ਜਦੋਂ ਨਾਨਕ ਨਿਵਾਸ ਨੂੰ ਛੱਡ ਕੇ ਗਏ, ਭਾਈ ਮੋਹਕਮ ਸਿੰਘ ਜੀ ਇਸ ਗੱਲ ਦੇ ਗਵਾਹ ਹੋਣਗੇ, ਉਸ ਤੋਂ ਪਹਿਲਾਂ ਵੀ ਕਰੀਬ ਦੋ ਮਹੀਨੇ ਪਹਿਲਾਂ ਉਹ ਰਾਤ ਨੂੰ ਉਸੇ ਕ- ਥਾਂ ਦੇ ਉੱਤੇ ਜਾ ਕੇ ਰਹਿੰਦੇ। ਤੇ ਉਹ ਕਹਾਣੀ ਦੇ ਭਾਈ ਕੰਵਰ ਸਿੰਘ ਧਾਮੀ ਵੀ ਗਵਾਹ ਨੇ ਕਿ ਨਾਨਕ ਨਿਵਾਸ ਛੱਡਣ ਦੀ ਲੋੜ ਕਿਉਂ ਪਈ। ਤੇ ਉਹਦੇ ਬਾਰੇ ਜਨਰਲ ਸ਼ਬੇਗ ਸਿੰਘ ਦੀ ਕੀ ਰਣਨੀਤੀ ਸੀ। ਜਿਹੜਾ ਸਵਾਲ ਉਹਨਾਂ ਨੇ ਕੀਤਾ ਕਿ ਟੌਹੜਾ ਸਾਹਿਬ ਤੇ ਸੰਤ ਜਰਨੈਲ ਸਿੰਘ ਦੀ ਮਿਲਣੀ ਜਿਹੜੀ ਮੈਂ ਲਿਖੀ ਆ ਉਹ ਸਹੀ ਨਹੀਂ ਤੇ ਜਿਹੜੀ ਉਹ ਦੱਸਦੇ ਆ ਉਹ ਸਹੀ ਆ, ਪਰ ਮੈਂ ਤੱਥਾਂ ਦੇ ਆਧਾਰ ਤੇ, ਗਵਾਹ ਮੌਜੂਦ ਨੇ, ਅੱਜ ਉਹਨਾਂ ਨੇ ਇੱਥੇ ਆਉਣਾ ਸੀ ਲੇਕਿਨ ਉਹ ਮੀਂਹ ਬਹੁਤ ਜ਼ਿਆਦਾ ਪੈਣ ਕਰਕੇ ਨਹੀਂ ਆਇਆ। ਜਿਹੜੀ ਆਖਰੀ ਮੁਲਾਕਾਤ ਸੀ ਸੰਤ ਜਰਨੈਲ ਸਿੰਘ ਦੇ ਨਾਲ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ, ਉਹ ਹੋਈ ਸੀ ਦੋ ਤੇ ਤਿੰਨ ਦੀ ਦਰਮਿਆਨੀ ਰਾਤ ਨੂੰ ਗਿਆਰਾਂ। ਭਾਈ ਮੋਹਕਮ ਸਿੰਘ ਜੀ ਉਸ ਦੇ ਗਵਾਹ ਨੇ, ਉਸ ਗੱਲ ਦੇ ਗਵਾਹ ਨੇ। ਟੌਹੜਾ ਸਾਹਿਬ ਗਏ ਸੀ ਕਿਉਂਕਿ ਛੱਬੀ ਤਰੀਕ ਨੂੰ, ਛੱਬੀ ਮਈ ਨੂੰ ਆਖਰੀ ਗੁਪਤ ਮੀਟਿੰਗ ਸਰਕਾਰ ਦੀ ਨੁਮਾਇੰਦਿਆਂ ਦੇ ਨਾਲ, ਮੰਤਰੀਆਂ ਦੇ ਨਾਲ, ਤਿੰਨ ਅਕਾਲੀ ਆਗੂਆਂ ਦੀ ਹੋਈ ਸੀ। ਇੱਕ ਟੌਹੜਾ ਸਾਹਿਬ ਸਨ, ਬਰਨਾਲਾ ਸੀ ਤੇ ਬਾਦਲ ਸੀ। ਉਹਦੇ ਵਿੱਚ ਇੱਕ ਕਿਸਮ ਦੀ ਹਰੀ ਝੰਡੀ ਲਈ ਫੈਸਲਾ ਪਹਿਲਾਂ ਹੋ ਚੁੱਕਾ ਸੀ। ਛੱਬੀ ਮੀਟਿੰਗਾਂ ਹੋਈਆਂ, ਚਾਰ ਮੰਤਰੀ ਮੰਡਲ ਨਾਲ, ਤਿੰਨ ਇੰਦਰਾ ਗਾਂਧੀ ਨਾਲ, ਦਸ ਗੁਪਤ ਮੀਟਿੰਗਾਂ ਤੇ ਨੌ ਤਿੰਨ ਧਿਰੀ ਗੱਲਬਾਤ, ਜਿਹਦੇ ਵਿੱਚ ਸਾਰੀਆਂ ਵਿਰੋਧੀ ਪਾਰਟੀਆਂ। ਹੁਣ ਵਿਰੋਧੀ ਪਾਰਟੀਆਂ ਨੂੰ ਮੀਟਿੰਗਾਂ ਦੇ ਵਿੱਚ ਸ਼ਾਮਲ ਕਿਉਂ ਕੀਤਾ ਗਿਆ? ਕਿਉਂ ਉਹਨਾਂ ਦੀ ਸਹਿਮਤੀ ਲੈਣੀ ਸੀ। ਇਕੱਲੀ ਇੰਦਰਾ ਗਾਂਧੀ ਦਰਬਾਰ ਸਾਹਿਬ ਤੇ ਹਮਲਾ ਕਰਨ ਦੀ ਜੁਰਤ ਨਹੀਂ ਰੱਖ ਸਕਦੀ। ਤੇ ਦੂਜਾ ਇਹ ਹਮਲਾ ਵੀ ਹਿੰਦ ਸਟੇਟ ਦਾ ਸੀ, ਕਾਂਗਰਸ ਪਾਰਟੀ ਜਾਂ ਕਾਂਗਰਸ ਦੀ ਸਰਕਾਰ ਦਾ ਨਹੀਂ ਸੀ। ਤੇ ਹਿੰਦ ਸਟੇਟ ਦਾ ਹਮਲਾ ਤਾਂ ਹੀ ਪੂਰਾ ਹੋ ਸਕਦਾ ਸੀ ਜੇ ਸਾਰੀਆਂ ਪਾਰਟੀਆਂ ਸਹਿਮਤੀ ਦੇ ਦੇਣ। ਤੇ ਉਹ ਅਡਵਾਨੀ ਵੀ ਆਪਣੀ ਕਿਤਾਬ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਇਸ ਗੱਲ ਦਾ ਇਕਬਾਲ ਕਰਦਾ ਕਿ ਸਾਡੇ ਦਬਾਅ ਪਾਉਣ ਦੇ ਨਾਲ ਹੀ ਹੋਇਆ। ਹੁਣ ਜਦੋਂ ਉੱਥੇ ਆਖਰੀ ਮੁਲਾਕਾਤ ਹੋਈ ਛੱਬੀ ਮਈ ਨੂੰ, ਤੇ ਉਹਦੇ ਵਿੱਚ ਅਕਾਲੀ ਆਗੂਆਂ ਨੇ ਇਹ ਕਹਿ ਦਿੱਤਾ, ਕਿਉਂਕਿ ਇਹਨਾਂ ਤੇ ਦਬਾਅ ਪਾਇਆ ਗਿਆ ਹੈ ਕਿ ਜੇ ਸਮਝੌਤਾ ਕਰਨਾ, ਕਿਉਂਕਿ ਸੱਚ ਕੋਈ ਨਹੀਂ ਦੱਸਦਾ, ਜਿਹੜੀਆਂ ਗਲਤੀਆਂ ਨੇ ਉਹਨਾਂ ਉੱਤੇ ਪਰਦਾਪੋਸ਼ੀ ਕਰਨ ਦਾ ਯਤਨ ਕੀਤਾ ਜਾਂਦਾ, ਸੱਚਾਈ ਨਹੀਂ ਕੋਈ ਵੀ ਦੱਸਦਾ। ਤੇ ਉੱਥੇ ਇਹ ਇਹ ਗੱਲ ਕਹਿ ਆਏ ਸੀ ਕਿ ਸੰਤ ਜਰਨੈਲ ਸਿੰਘ ਹੁਣ ਸਾਡੇ ਵੱਸ 'ਚ ਨਹੀਂ। ਇੰਨਾ ਹੀ ਬਹੁਤ ਸੀ ਸਰਕਾਰ ਵਾਸਤੇ। ਉਹਨਾਂ ਆਖਿਆ ਫੇਰ ਜਾ ਕੇ ਸੋਚ ਲਓ।
ਸਰਦਾਰ ਗੁਰਤੇਜ ਸਿੰਘ ਚਲ ਗਏ ਨੇ ਇਹਨਾਂ ਦੇ ਕੋਲ। ਉਹ ਇੰਟਰਵਿਊ ਆ ਸੰਤ ਸਿੰਘ ਤੇਗ ਦੀ, ਆਡੀਓ ਰਿਕਾਰਡਿੰਗ ਮੇਰੇ ਕੋਲ ਆ, ਮੈਨੂੰ ਹੁਣ ਦੇ ਕੇ ਗਏ ਆ ਉਹ। ਉਹਦੇ ਵਿੱਚ ਉਹਨਾਂ ਨੇ ਜਿਹੜੀ ਟੌਹੜਾ ਸਾਹਿਬ ਤੇ ਲੌਂਗੋਵਾਲ ਦੀ ਇੰਦਰਾ ਗਾਂਧੀ ਦੇ ਨਾਲ ਗੱਲ ਹੋਈ ਸੀ, ਉਹ ਸਾਰੀ ਸੁਣੀ ਸੀ। ਉਹਦੇ ਵਿੱਚ ਵੀ ਇਹੋ ਗੱਲ ਦੁਹਰਾਈ ਕਿ ਸਾਡੇ ਸੰਤ ਜਰਨੈਲ ਸਿੰਘ ਸਾਡੇ ਹੁਣ ਵੱਸ 'ਚ ਨਹੀਂ। ਇੱਕ ਗਵਰਨਰ ਹਾਊਸ ਦਾ ਇੱਕ ਅਧਿਕਾਰੀ ਸੀ, ਅਚਨਚੇਤ ਮੇਰੇ ਨਾਲ ਉਹਦੀ ਮੁਲਾਕਾਤ ਹੋ ਗਈ, ਨਾਂ ਤੇ ਹੁਣ ਮੈਨੂੰ ਯਾਦ ਨਹੀਂ, ਪਰ ਉਹਨੇ ਆਪਣਾ ਪਿੰਡ ਦੱਸਤਾ ਹੈ ਕਿ ਮੇਰਾ ਪਿੰਡ ਸਰਦਾਰ ਕਪੂਰ ਸਿੰਘ ਵਾਲਾ। ਹੁਣ ਉਹ ਕਹਿੰਦਾ ਕਿ ਆਪਣੀ ਜ਼ਿੰਦਗੀ 'ਚ ਆਪਣੀ ਸਰਵਿਸ ਦੇ ਦੌਰਾਨ ਮੈਂ ਪਹਿਲੀ ਵਾਰ ਵੇਖਿਆ ਕਿ ਟੌਹੜਾ ਸਾਹਿਬ ਦੀ ਗੱਡੀ ਆਈ ਤੇ ਗਵਰਨਰ ਹਾਊਸ ਦੇ ਵਿੱਚ ਬਿਨਾਂ ਰੋਕਿਆਂ, ਬਿਨਾਂ ਤਲਾਸ਼ੀ ਕੀਤਿਆਂ, ਚੈੱਕ ਕੀਤਿਆਂ ਸਿੱਧੀ ਚੱਲ ਗਈ ਤੇ ਉੱਥੇ ਕੁਝ ਮਿੰਟ ਗੱਲਬਾਤ ਹੋਈ ਤੇ ਗੱਲਬਾਤ ਕਰਨ ਤੋਂ ਬਾਅਦ ਉਸੇ ਵੇਲੇ ਗਵਰਨਰ ਨੇ ਅਵਤਾਰ ਸਿੰਘ ਪੂਨੀ ਦੇ ਕੋਲੋਂ ਚਿੱਠੀ ਲਿਖਵਾ ਕੇ ਤੇ ਪੰਜਾਬ ਨੂੰ ਫੌਜ ਦੇ ਹਵਾਲੇ ਕਰਨ ਦਾ ਕੰਮ ਕਰਤਾ। ਗਵਰਨਰ ਹਾਊਸ ਦੇ ਵਿੱਚੋਂ ਟੌਹੜਾ ਸਾਹਿਬ ਆਏ ਅਨੰਦਪੁਰ ਸਾਹਿਬ। ਇਹ ਗੱਲ ਸਾਨੂੰ ਡਾਕਟਰ ਸੋਹਣ ਸਿੰਘ ਨੇ ਦੱਸੀ। ਡਾਕਟਰ ਸੋਹਣ ਸਿੰਘ ਨੇ ਕਿਹਾ ਕਿ ਅਸੀਂ ਬੜੀ ਬੜੀ ਚਰਚਾ ਵੀ ਸਮਝੌਤਾ ਹੋ ਗਿਆ, ਅਸਲੀਅਤ ਕੀ ਆ। ਉੱਥੇ ਟੌਹੜਾ ਸਾਹਿਬ ਨੇ ਲਫ਼ਜ਼ ਵਰਤੇ ਡਾਕਟਰ ਸੋਹਣ ਸਿੰਘ ਦੀ ਜ਼ਬਾਨੀ ਜੋ ਉਹਨੇ ਸਾਨੂੰ ਦੱਸੇ, ਮੈਂ ਇਕੱਲਾ ਨਹੀਂ ਹਾਂ, ਬੜੇ ਉੱਥੇ ਹੋਰ ਵੀ ਜੁਝਾਰੂ ਸਿੰਘ ਸਨ। ਉਹਨਾਂ ਦੱਸਿਆ ਕਿ ਸਮਝੌਤਾ ਤੇ ਹੋ ਜਾਂਦਾ ਪਰ ਪਤੰਦਰ ਨਹੀਂ ਹੋਣ ਦਿੰਦਾ। ਉਹਨਾਂ ਪਤੰਦਰ ਲਫ਼ਜ਼ ਵਰਤਿਆ ਸੰਤ ਜਰਨੈਲ ਸਿੰਘ ਬਾਰੇ। ਫਿਰ ਜੇ ਵੇਖੋ, ਇਹ ਅਹਿਸਾਸ ਅਕਾਲੀ ਆਗੂਆਂ ਨੂੰ ਨਹੀਂ, ਕਿਉਂਕਿ ਸੰਤ ਜਰਨੈਲ ਸਿੰਘ ਬਾਰੇ ਇਹੋ ਜਿਹੀਆਂ ਗੱਲਾਂ ਪਹਿਲਾਂ ਫੈਲਾ ਦਿੱਤੀਆਂ ਗਈਆਂ ਸੀ ਕਿ ਚੰਦੋ ਕਨਾਲਾਂ ਦੇ ਵਿੱਚੋਂ ਭੱਜ ਆਏ, ਤੇਰਾਂ ਅਪ੍ਰੈਲ ਦੇ ਸਾਕੇ ਦੇ ਵਿੱਚ ਆਪ ਨਹੀਂ ਗਏ, ਦੂਜੇ ਮਰਵਾ ਦਿੱਤੇ। ਉਹਨਾਂ ਨੂੰ ਇੱਕ ਇਸ ਤਰ੍ਹਾਂ ਪੇਸ਼ਕਾਰੀ ਕੀਤੀ ਜਾ ਰਹੀ ਸੀ ਵੀ ਉਹ ਬੜੇ ਕਮਜ਼ੋਰ ਹਨ, ਡਰਦੇ ਹਨ, ਡਰਦੇ ਭੱਜ ਆਏ, ਪੋਥੀਆਂ ਦਾ ਨੁਕਸਾਨ ਕਰਾਤਾ, ਸੈਂਚੀਆਂ ਦਾ ਕਰਾਤਾ। ਤੇ ਇਹ ਅਕਾਲੀ ਆਗੂ ਸਮਝਦੇ ਸੀ ਕਿ ਅਸੀਂ ਜਾਂ ਤਾਂ ਉਹ ਮੰਨ ਜਾਣਗੇ ਫੌਜ ਨੂੰ ਵੇਖ ਕੇ ਸਰੰਡਰ ਕਰ ਦੇਣਗੇ ਤੇ ਜਾਂ ਅਸੀਂ ਮਨਾ ਲਾਂਗੇ। ਦੋ ਤੇ ਤਿੰਨ ਦੀ ਦਰਮਿਆਨੀ ਰਾਤ ਨੂੰ ਪੁੱਛ ਲਓ, ਭਾਈ ਮੋਹਕਮ ਸਿੰਘ ਬੈਠੇ ਆ ਇੱਥੇ, ਇਹਨਾਂ ਨੇ ਆਉਂਦਿਆਂ ਵੀ ਗੱਲ ਕੀਤੀ ਕਿ ਹਾਂ ਟਾਈਮ ਦਾ ਫਰਕ ਆ। ਉਹ ਭਾਈ ਦਵਿੰਦਰ ਸਿੰਘ ਗਿਆਨੀ ਸੀ ਜਿਹੜੇ, ਉਹਨਾਂ ਨੇ ਦੱਸਿਆ ਕਿ ਦੋ ਤੇ ਤਿੰਨ ਦੀ ਦਰਮਿਆਨੀ ਰਾਤ ਨੂੰ ਆਂਦਾ ਕਿ ਮੈਂ ਵੀ ਹਾਂ ਉੱਥੇ, ਹੋਰ ਵੀ ਕੁਝ ਜਿਹੜੇ ਸਿੰਘ ਭਾਈ ਅਮਰੀਕ ਸਿੰਘ ਵੀ ਸੀ, ਤੇ ਸੰਤਾਂ ਨੇ ਸਾਡੀ ਡਿਊਟੀ ਲਾਈ ਸੀ ਕਿ ਹਮਲਾ ਕਿਸੇ ਵੇਲੇ ਵੀ ਹੋ ਸਕਦਾ, ਸਵੇਰੇ ਗੁਰਪੁਰਬ ਦੀਆਂ ਛਬੀਲਾਂ ਲੱਗਣੀਆਂ ਨੇ, ਬੀਬੀ ਇੱਥੇ ਨਹੀਂ ਕੋਈ ਰਹਿਣੀ ਚਾਹੀਦੀ, ਤੇ ਬਾਕੀ ਹੋਰ ਜ਼ਿੰਮੇਵਾਰੀਆਂ ਸੌਂਪੀਆਂ ਸੀ। ਉਹ ਹੁਣ ਟੌਹੜਾ ਸਾਹਿਬ ਦੋ ਤੇ ਤਿੰਨ ਦੀ ਦਰਮਿਆਨੀ ਰਾਤ ਨੂੰ ਸੰਤ ਜਰਨੈਲ ਸਿੰਘ ਨੂੰ ਮਨਾਉਣ ਗਏ ਸੀ ਕਿ ਫੌਜ ਆ ਗਈ ਆ, ਸਰੈਂਡਰ ਕਰ ਦਿਓ, ਲੇਕਿਨ ਸੰਤ ਦ੍ਰਿੜ ਇਰਾਦੇ ਵਾਲੇ ਹਨ। ਸਰਦਾਰ ਗੁਰਤੇਜ ਸਿੰਘ ਜੀ ਗਵਾਹ ਨੇ, ਜਿਨ੍ਹਾਂ ਨੇ ਆਪਣੇ ਲੇਖ ਵਿੱਚ ਲਿਖਿਆ ਕਿ ਸੰਤਾਂ ਨੇ ਪੁੱਛਿਆ ਕਿ ਜੇ ਮੌਕਾ ਮਿਲੇ ਕਿ ਸਿਰ ਕਿੱਥੇ ਲੱਗਣਾ ਚਾਹੀਦਾ, ਤੇ ਜਦੋਂ ਇਹਨਾਂ ਨੇ ਦੋ ਤਿੰਨ ਥਾਵਾਂ ਹੋਰ ਦੱਸੀਆਂ ਤੇ ਅਖੀਰ ਤੇ ਜਦੋਂ ਉਹਨਾਂ ਜਦੋਂ ਦੱਸੀ ਗੱਲ ਕਿ ਜਿਹੜਾ ਪਰਕਰਮਾ ਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਸਥਾਨ ਆ, ਉੱਥੇ ਸੰਤਾਂ ਨੇ ਕਿਹਾ ਕਿ ਉੱਥੋਂ ਤੱਕ ਕਿਹਨੂੰ ਪਹੁੰਚਣ ਦੇਣਾ। ਜੇ ਦੱਸਿਆ ਕਿ ਬਾਬਾ ਗੁਰਬਖਸ਼ ਸਿੰਘ ਦਾ ਸਥਾਨ, ਉੱਧਰ ਵੀ ਕਿਹਨਾਂ ਨਿਕਲਣ ਦੇਣਾ। ਫਿਰ ਜਦੋਂ ਦੱਸਿਆ ਕਿ ਇੱਕ ਪਾਸੇ ਦਰਬਾਰ ਸਾਹਿਬ, ਇੱਕ ਪਾਸੇ ਅਕਾਲ ਤਖਤ ਤੇ ਦੋ ਨਿਸ਼ਾਨ ਸਾਹਿਬ ਝੂਲਦੇ, ਉਹ ਕਿਸੇ ਥਾਂ ਦੇ ਸਿਰ ਇੱਥੇ ਹੀ ਲੱਗੇਗਾ, ਉੱਥੇ ਹੀ ਲਾਇਆ। ਹੁਣ ਟੌਹੜਾ ਸਾਹਿਬ ਮਨਾਉਣ ਗਏ ਸੀ ਕਿ ਸਰੈਂਡਰ ਕਰ ਦਿਓ। ਗਿਆਨੀ ਦਵਿੰਦਰ ਸਿੰਘ ਜੀ ਦੱਸਦੇ ਨੇ ਕਿ ਜਦੋਂ ਪਹਿਰੇਦਾਰ ਨੇ ਦੱਸਿਆ ਕਿ ਟੌਹੜਾ ਸਾਹਿਬ ਆਏ ਆ, ਤੇ ਸੰਤਾਂ ਨੇ ਸਾਨੂੰ ਕਿਹਾ ਵੀ ਜਾਓ ਤੁਸੀਂ ਹੁਣ ਆਰਾਮ ਕਰੋ ਤੇ ਮੈਂ ਪ੍ਰਧਾਨ ਸਾਹਿਬ ਦੀ ਗੱਲ ਸੁਣਨਾ। ਆਂਦੇ ਦਸ ਕੁ ਮਿੰਟ ਗੱਲਬਾਤ ਹੋਈ, ਉਸ ਤੋਂ ਬਾਅਦ ਟੌਹੜਾ ਸਾਹਿਬ ਨਿੰਮੋ ਝਾਣੇ ਹੋਏ ਮਸੋਸਿਆ ਜਿਹਾ ਮੂੰਹ ਲੈ ਕੇ ਵਾਪਸ ਚਲ ਗਏ, ਕਿਉਂਕਿ ਸੰਤ ਜਰਨੈਲ ਸਿੰਘ ਫੈਸਲਾ ਕਰ ਚੁੱਕੇ ਸੀ ਕਿ ਹੁਣ ਇਹ ਫੌਜ ਨੂੰ ਲੋਹੇ ਦੇ ਚਣੇ ਚਬਾਉਣੇ ਆ। ਤੇ ਇਹ ਗੱਲ ਸੀ, ਜਿਹੜੀਆਂ ਗੱਲਾਂ ਦੱਸੀਆਂ ਮਾਝਾ ਸਾਹਿਬ ਨੂੰ, ਚਾਹੇ ਜਗਤਾਰ ਸਰਦਾਰ ਜਗਤਾਰ ਸਿੰਘ ਨੂੰ, ਉਹ ਟੌਹੜਾ ਸਾਹਿਬ ਨੇ ਦੱਸੀਆਂ, ਕਿਉਂਕਿ ਹਰ ਇੱਕ ਬੰਦਾ ਆਪਣੀ ਗਲਤੀ ਤੇ ਪਰਦਾ ਪੋਸ਼ੀ ਕਰਨ ਵਾਸਤੇ ਹੋਰ ਵਰਤਾਂਤ ਸਿਰਜ ਲੈਂਦਾ। ਅਜਮੇਰ ਸਿੰਘ ਨੇ ਵੀ ਲਿਖਿਆ ਕਿ ਉਹਨਾਂ ਹੋਰ ਗੱਲ ਲਿਖੀ ਕਿ ਮੁਲਾਕਾਤ ਉਦੋਂ ਹੋਈ ਜਦੋਂ ਸੰਤ ਵੀ ਇਸ਼ਨਾਨ ਕਰਨ ਗਏ ਤੇ ਟੌਹੜਾ ਸਾਹਿਬ ਵੀ ਤੜਕੇ ਇਸ਼ਨਾਨ ਕਰਨ ਆਏ, ਉੱਥੇ ਗੱਲਬਾਤ ਹੋਈ ਤੇ ਅੱਗੇ ਗੱਲਾਂ ਕਰਤੀਆਂ ਕਿ ਟੌਹੜਾ ਸਾਹਿਬ ਤੁਹਾਨੂੰ ਬਾ ਉਹ ਗੱਲਾਂ ਸੀ, ਪਰ ਉਹ ਗੱਲਾਂ ਦੋ ਤਿੰਨ ਮਹੀਨੇ ਪਹਿਲਾਂ ਦੀਆਂ ਸਨ, ਉਦੋਂ ਦੀਆਂ ਨਹੀਂ। ਦੂਜੀ ਗੱਲ ਮੇਰੀ, ਮੈਂ ਜਿਹੜੀ ਇਹ ਕਿਤਾਬ ਲਿਖੀ ਆ, ਇਹ ਜੀ ਬੀ ਐਸ ਸਿੱਧੂ ਦੇ ਉਠਾਏ ਹੋਏ ਸਵਾਲਾਂ ਦਾ ਜਵਾਬ ਆ, ਜਿਹੜੇ ਜਿਹੜਾ ਉਹਨੇ ਸਵਾਲ ਉਠਾਏ, ਵਰਤਾਂਤ ਸਿਰਜਿਆ, ਮੈਂ ਉਹਨਾਂ ਤੱਕ ਹੀ ਸੀਮਤ ਰਿਹਾ ਤੇ ਉਹਨਾਂ ਦਾ ਹੀ ਜਵਾਬ। ਘਟਨਾਵਾਂ ਦਾ ਉਹਨੇ ਜ਼ਿਕਰ ਕੀਤਾ, ਜਿਵੇਂ ਢਿਲਵਾਂ ਬੱਸ ਕਾਂਡ, ਅਟਵਾਲ ਦਾ ਕਤਲ, ਗਿਆਨੀ ਪ੍ਰਤਾਪ ਸਿੰਘ ਦਾ ਕਤਲ, ਉਹਨਾਂ ਗੱਲਾਂ ਦਾ ਮੈਂ ਜੋ ਸੱਚਾਈ ਸੀ ਮੈਂ ਉਹ ਬਿਆਨ ਕਰਤੀ ਆ। ਉਹਦੇ ਗਵਾਹ ਆ ਭਾਈ ਕੰਵਰ ਸਿੰਘ ਧਾਮੀ ਵੀ ਨੇ, ਪਾਉਂਟਾ ਸਾਹਿਬ ਵੀ ਹੋ ਸਕਦੇ ਨੇ, ਭਾਈ ਮੋਹਕਮ ਸਿੰਘ ਵੀ ਹੋ ਸਕਦੇ ਨੇ। ਹੁਣ ਦੂਜੀ ਗੱਲ ਰਹੀ, ਜਿਸ ਤਰ੍ਹਾਂ ਸਰਦਾਰ ਗੁਰਤੇਜ ਸਿੰਘ ਜੀ ਨੇ ਕਿਹਾ ਕਿ ਖਾਲ ਗੱਲ ਖਾਲਿਸਤਾਨ ਦੀ ਪਹਿਲਾਂ ਕੀਤੀ ਗਈ ਤੇ ਵਿਆਖਿਆ ਖਾਲਸਾ ਰਾਜ ਦੀ। ਹੁਣ ਇਹ ਗੱਲ ਠੀਕ ਆ ਕਿ ਹਿੰਦੁਸਤਾਨ ਤੇ ਪਾਕਿਸਤਾਨ ਦੀ ਜਦੋਂ ਗੱਲ ਚੱਲੀ ਤੇ ਖਾਲਿਸਤਾਨ ਦੀ ਵੀ ਗੱਲ ਚੱਲੀ।
ਤੇ ਇਹ ਉਹਨੂੰ ਜਜ਼ਬਾਤੀ ਖਾਲਿਸਤਾਨ ਦੀ ਜਿਹੜੀ ਗੱਲ ਆ, ਉਹ ਜਜ਼ਬਾਤੀ ਨਾਅਰਾ ਮੰਨਦੇ ਆ। ਪਰ ਮੈਂ ਜੋ ਸਮਝਿਆ, ਖਾਲਿਸਤਾਨ, ਖਾਲਸਾ ਰਾਜ, ਸਿੱਖ ਹੋਮਲੈਂਡ, ਜਾਂ ਉਹਨੂੰ ਗੁਰਮੁਖ ਸਥਾਨ ਕਹਿ ਲਓ ਜਾਂ ਉਹਨੂੰ ਸਿੱਖ ਸਥਾਨ ਕਹਿ ਲਓ, ਉਹ ਸਾਰੇ ਇੱਕੋ ਹੀ ਆ। ਤੇ ਜੀ ਬੀ ਐਸ ਸਿੱਧੂ ਨੂੰ ਵੀ ਉਹਦੀ ਹਿੱਕ ਤੇ ਵੀ ਕੰਡਾ ਇਹ ਹੀ ਰੜਕਦਾ। ਉਹ ਕਹਿੰਦਾ ਕਿ ਅਲੈਗਜ਼ੈਂਡਰ ਨੇ ਇੱਕ ਵਾਈਟ ਪੇਪਰ ਲਿਖਿਆ ਆਰਮੀ ਦੀ ਤਰਫੋਂ ਚਾਹੇ ਏਜੰਸੀਆਂ ਦੀ ਤਰਫੋਂ, ਆਂਦਾ ਉਹਦੇ 'ਚ ਉਹਨੇ ਇੱਕ ਗੱਲ ਕਹੀ ਕਿ ਸਿੱਖਾਂ ਦੇ ਵਿੱਚ ਜਿਹੜਾ ਖਾਲਸਾ ਰਾਜ ਦੀ ਗੱਲ ਆ ਉਹ ਮਿਟੀ ਨਹੀਂ, ਤੇ ਉਹ ਅੱਜ ਵੀ ਉਹੋ ਹੀ ਚਾਹੁੰਦੇ ਨੇ ਤੇ ਮੁੜ ਕੇ ਉਹੋ ਹੀ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਜਿਹੜਾ ਉਹ ਸਿਰਜਣਾ ਚਾਹੁੰਦੇ ਨੇ। ਇਹਦੇ ਵਿੱਚ ਕੋਈ ਗਲਤੀ ਆ? ਸਾਡੇ ਵਿੱਚੋਂ ਕਿਹੜਾ ਚਾਹੁੰਦਾ ਕਿ ਖਾਲਸਾ ਰਾਜ ਨਾ ਬਣੇ ਜਾਂ ਖਾਲਿਸਤਾਨ ਨਾ ਬਣੇ? ਜੇ ਹਿੰਦੁਸਤਾਨ, ਹਿੰਦ ਸਟੇਟ ਹਿੰਦੁਸਤਾਨ ਨੂੰ ਹਿੰਦੂ ਸਟੇਟ ਬਣਾਉਣਾ ਚਾਹੁੰਦੀ ਆ, ਹਿੰਦ ਸਟੇਟ ਬਣਾਉਣਾ ਚਾਹੁੰਦੀ ਆ, ਤੇ ਸਾਡਾ ਤੇ ਵਿਸ਼ਾਲ ਖਾਲਸਾ ਰਾਜ ਰਿਹਾ। ਅਸੀਂ ਹਿੰਦੁਸਤਾਨ ਦੀ ਏਕਤਾ, ਅਖੰਡਤਾ ਤੇ ਸੁਰੱਖਿਆ ਲਈ ਖਤਰਾ ਨਹੀਂ। ਅਸੀਂ ਆਪਣੇ ਖਾਲਸੇ ਦੀ ਏਕਤਾ, ਅਖੰਡਤਾ ਤੇ ਸੁਰੱਖਿਆ ਚਾਹੁੰਦੇ ਹਾਂ, ਤੇ ਸਾਡਾ ਜਿਹੜਾ ਵਿਸ਼ਾਲ ਖਾਲਸਾ ਰਾਜ ਦਾ ਇਲਾਕਾ ਸੀ ਉਹ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਪ੍ਰਾਪਤ ਹੋ ਜੇ। ਜੋ ਸੰਤਾਲੀ ਦੀ ਵੰਡ ਹੋਈ ਆ ਉਹ ਬੜੀ ਇੱਕ ਸਾਜ਼ਿਸ਼ੀ ਵੰਡ ਸੀ, ਜਿਹਦੇ ਵਿੱਚ ਮਿੱਥ ਕੇ ਖਾਲਸਾ ਰਾਜ ਨੂੰ ਦੋ ਮੁਲਕਾਂ ਵਿੱਚ ਵੰਡ ਦਿੱਤਾ ਗਿਆ, ਤੇ ਖਾਸ ਕਰਕੇ ਗੁਰੂਆਂ ਦੀ ਧਰਤੀ ਪੰਜਾਬ ਨੂੰ, ਜਿਹੜਾ ਬਹੁਤ ਵੱਡਾ ਸੀ। ਇੱਧਰ ਲੜ ਇੱਧਰ ਤੇ ਲੜ ਸਕਨੇ ਆ, ਉਹਨਾਂ ਨਾਲ ਕੀ ਕਰਾਂਗੇ? ਉਹ ਵੰਡ ਗਲਤ ਸੀ। ਅੱਜ ਜੇ ਮਾਹੌਲ ਬਣਿਆ ਪੂਰੀ ਦੁਨੀਆ ਦੇ ਵਿੱਚ, ਇੱਕ ਨਾ ਇੱਕ ਦਿਨ ਦੁਬਾਰਾ ਥਰਡ ਵਰਲਡ ਵਾਰ ਲੱਗਣੀ ਆ। ਸਾਨੂੰ ਆਪਣੀ ਗੱਲ ਕਰਨੀ ਚਾਹੀਦੀ ਹੈ ਦੁਨੀਆ ਦੇ ਮੰਚ ਤੋਂ, ਤੇ ਸਾਡੇ ਬੁੱਧੀਜੀਵਾਂ ਨੂੰ ਸਾਡੀ ਅਗਵਾਈ ਕਰਨੀ ਚਾਹੀਦੀ ਆ, ਕਿਉਂਕਿ ਇੱਕ ਜਦੋਂ ਸਾਰੇ ਅਸੀਂ ਇੱਕ ਸੁਰਤਾ ਦੇ ਉੱਤੇ ਚੱਲਾਂਗੇ ਨਾ, ਵੇਖੋ ਸਾਡੇ ਗੁਰੂ ਦਾ ਗੁਰੂ ਦੀ ਬਖਸ਼ਿਸ਼ ਆ, ਸ਼ਸਤਰ ਸਾਡੇ ਗੁਰੂ ਦੀ ਬਖਸ਼ਿਸ਼ ਆ, ਕਿਰਪਾਨ ਦੇ ਫਲਸਫੇ ਅਨੁਸਾਰ ਸ਼ਸਤਰ ਦੀ ਵਰਤੋਂ ਕਰਨੀ ਆ। ਤੇ ਜੇ ਅਸੀਂ ਇੱਕ ਹੁੰਦੀ ਆ ਧਾਰਮਿਕ ਸੰਸਥਾ, ਇੱਕ ਹੁੰਦੀ ਆ ਸਿਆਸੀ ਪਾਰਟੀ, ਇੱਕ ਹੁੰਦੀ ਆ ਗਰੀਲਾ ਜੰਗ ਲੜਨ ਵਾਲੀ ਜੁਝਾਰੂ ਕੌਮ, ਗਰੁੱਪ ਤੇ ਦੂਜੇ ਹੁੰਦੇ ਆ ਬੁੱਧੀਜੀਵੀ। ਜਿਹੜੀ ਗੱਲ ਸਾਨੂੰ ਨਹੀਂ ਪਤਾ ਉਹ ਸਾਨੂੰ ਬੁੱਧੀਜੀਵੀ ਸਾਨੂੰ ਸੇਧ ਦੇਣ। ਜੇ ਅਸੀਂ ਇਹ ਗੱਲ ਤੇ ਡਰਦੇ ਰਹੇ ਕਿ ਜੇ ਖਾਲਿਸਤਾਨ ਦਾ ਨਾਂ ਲਿਆ ਤਾਂ ਬੜਾ ਨੁਕਸਾਨ ਸਾਡਾ ਪਹਿਲਾਂ ਵੀ ਹੋਇਆ ਤੇ ਅੱਗੋਂ ਵੀ ਹੋਏਗਾ, ਤੇ ਫੇਰ ਤੇ ਅਸੀਂ ਜੋ ਪਿਛਲੀ ਹਿਸਟਰੀ ਫੋਲਾਂਗੇ ਤੇ ਉਹਦੇ ਵਿੱਚ ਤੇ ਅਸੀਂ ਦੋ ਵੱਡੇ ਘੱਲੂਘਾਰਾ, ਵੱਡੂ ਵੱਡਾ ਘੱਲੂਘਾਰਾ ਤੇ ਛੋਟਾ ਘੱਲੂਘਾਰਾ, ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਖਤਮ ਹੋ ਗਏ ਸੀ। ਤੇ ਅਸੀਂ ਤੇ ਲਿਸਟ ਬਣਾਈ ਆ, ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ। ਖਾਲੜਾ ਜੀ ਨੇ ਪੱਚੀ ਹਜ਼ਾਰ ਦਾ ਐਸਟੀਮੇਟ ਲਾਇਆ ਸੀ, ਜਿਹੜੀ ਅਸੀਂ ਲਿਸਟ ਬਣਾਈ ਆ ਜੇ ਤੇਰਾਂ ਹਜ਼ਾਰ ਦੀ ਬਣੀ ਆ, ਜਿਹਦੇ ਪੂਰੇ ਡਾਕੂਮੈਂਟ ਸੀ ਸਾਡੇ ਕੋਲ। ਉਹ ਸਾਢੇ ਕੁ ਅੱਠ ਹਜ਼ਾਰ ਦੀ ਪੀ I L ਜਿਹੜੀ ਆ ਸਾਡੀ ਪੈਂਡਿੰਗ ਆ ਹਾਈ ਕੋਰਟ ਦੇ ਵਿੱਚ। ਤੇ ਜਿਹੜੇ ਕੇਸ ਚੱਲਦੇ ਹੀ ਟਰਾਇਲ ਕੋਰਟ ਦੇ ਵਿੱਚ, ਸੀ ਬੀ I court ਦੇ ਵਿੱਚ ਆ, ਮੰਨ ਸਾਹਿਬ ਜਾਣਦੇ ਆ, ਸਿਰਫ ਇੱਕ ਕੇਸ ਬਰੀ ਹੋਇਆ ਜਦੋਂ ਸਾਡੇ ਵਕੀਲਾਂ ਦੀ, ਖੁਦ ਸਾਡੇ ਵਕੀਲਾਂ ਦੀ ਟੀਮ ਤਿਆਰ ਹੋ ਗਈ, ਕਿਉਂਕਿ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਉਹ ਕੇਸ ਪੈਂਡਿੰਗ ਸੀ ਤੇ ਕੋਈ ਇੰਟਰਸਟ ਨਹੀਂ ਲਿਆ ਲਿਆ ਜਾ ਰਿਹਾ ਉਹਨਾਂ ਨਾਲ। ਜਦੋਂ ਉਹ ਵਕੀਲਾਂ ਦੀ ਡੈਡੀਕੇਟਡ ਸਪਿਰਿਟ ਦੇ ਨਾਲ ਉਹ ਕੇਸ ਲੜੇ, ਸਾਰਿਆਂ ਨੂੰ ਸਜ਼ਾਵਾਂ ਹੋਈਆਂ। ਜਿਹੜੀ ਜੀ ਬੀ ਐਸ ਸਿੱਧੂ ਦੀ ਕਿਤਾਬ ਹੈ, ਜਿਸ ਤਰ੍ਹਾਂ ਜਸਟਿਸ ਸਾਹਿਬ ਨੇ ਕਹਿਤਾ ਕਿ ਝੂਠ ਦਾ ਪੁਲੰਦਾ, ਜਿਹਨੂੰ ਇਹ ਹੀ ਨਹੀਂ ਪਤਾ ਕਿ ਜਿਹੜਾ ਦਲ ਖਾਲਸਾ ਨੇ ਹਵਾਈ ਜਹਾਜ਼ ਅਗਵਾ ਕੀਤਾ ਸੀ ਉਹ ਦਿੱਲੀ ਤੋਂ ਸ੍ਰੀਨਗਰ ਨੂੰ ਜਾ ਰਿਹਾ ਸੀ, ਨਾ ਕਿ ਸ੍ਰੀਨਗਰ ਤੋਂ ਦਿੱਲੀ ਨੂੰ ਜਾ ਰਿਹਾ ਸੀ। ਉਹ ਬੋਇੰਗ ਸੱਤ ਸੌ ਸੈਂਤੀ ਸੀ, ਨਾ ਕਿ ਬੋਇੰਗ ਚਾਰ ਸੌ ਬੱਤੀ। ਸਾਰੀਆਂ ਗੱਲਾਂ ਇੱਕ ਇੱਕ ਗੱਲ ਦਾ ਜਵਾਬ ਦਿੱਤਾ। ਇਹ ਕਿਤਾਬ ਸਿਰਫ ਉਹਦੇ ਤੇ ਕੇਂਦਰਿਤ ਆ ਤੇ ਸੰਤ ਜਰਨੈਲ ਸਿੰਘ ਦੀ ਕਿਰਦਾਰ ਕੁਸ਼ੀ ਕਰਨ ਦਾ ਉਹਨੇ ਪੁੱਜ ਕੇ ਯਤਨ ਕੀਤਾ ਸੀ। ਭਾਈ ਮੋਹਕਮ ਸਿੰਘ ਨੇ ਗੱਲ ਕੀਤੀ, ਉਹ ਇਹਨਾਂ ਦੇ ਆਪਣੇ ਤਰੀਕੇ ਨਾਲ ਗੱਲ ਕੀਤੀ ਆ। ਅਸਲੀਅਤ ਕੀ ਸੀ? ਸੰਤ ਜਰਨੈਲ ਸਿੰਘ ਦੇ ਲੈਕਚਰਾਂ ਦੇ ਵਿੱਚੋਂ, ਉਹ ਲੈਕਚਰ ਉਹਨਾਂ ਦੇ ਲਿਖਤ ਰੂਪ ਵਿੱਚ ਵੀ ਤੇ ਆਡੀਓ ਤੇ ਵੀਡੀਓ ਰਿਕਾਰਡਿੰਗ ਦੇ ਰੂਪ ਵਿੱਚ ਵੀ ਮੌਜੂਦ ਨੇ। ਉਹ ਕਹਿੰਦੇ ਨੇ ਇੰਦਰਾ ਗਾਂਧੀ ਨੇ ਮੁਲਾਕਾਤ ਕਰਨ ਦਾ ਟਾਈਮ ਮੰਗਿਆ ਸੀ, ਦੋ ਮਿੰਟ ਨਹੀਂ ਦਿੱਤੇ ਉਹਨੂੰ। ਮੈਂ ਮੈਂ ਕਿਹਾ ਆਇਆ ਆਈ ਜੀ ਭਿੰਡਰ ਸੀ ਜਿਹੜਾ ਦਿੱਲੀ ਦਾ ਪੁਲਿਸ ਅਫਸਰ, ਉਹ ਆਇਆ ਸੰਤਾਂ ਦੇ ਕੋਲ। ਜਦੋਂ ਸੰਤ ਬਾਬਾ ਹਰਬੰਸ ਸਿੰਘ ਕਾਰ ਸੇਵਾ ਵਾਲਿਆਂ ਦੇ ਕੋਲ ਜਦੋਂ ਦਿੱਲੀ ਪ੍ਰਚਾਰ ਲਹਿਰ ਚਲਾਈ ਸੰਤਾਂ ਨੇ, ਤੇ ਉੱਥੇ ਉਹ ਆਇਆ ਭਿੰਡਰ ਨਾਲ ਭਾਈ ਬੇਅੰਤ ਸਿੰਘ, ਜਿਹਨੇ ਬਾਅਦ ਚ ਇੰਦਰਾ ਗਾਂਧੀ ਸੋਧੀ ਆ ਨਾ, ਤੋ ਇਹ ਇਹਦੇ ਵੀ ਆਈ ਵਿਟਨੈਸ ਨੇ ਜਿਨ੍ਹਾਂ ਨੇ ਬੇਅੰਤ ਸਿੰਘ ਨੂੰ ਉੱਥੇ ਵੇਖਿਆ। ਭਾਈ ਮੋਹਕਮ ਸਿੰਘ ਵੀ ਹੋ ਸਕਦੇ ਆ।
ਤੇ ਭਿੰਡਰ ਨੇ ਆ ਕੇ ਆਖਿਆ ਕਿ ਇੰਦਰਾ ਗਾਂਧੀ ਤੁਹਾਨੂੰ ਮਿਲਣਾ ਚਾਹੁੰਦੀ ਆ, ਤੇ ਸੰਤਾਂ ਨੇ ਕਿਹਾ ਵੀ ਆ ਜੇ, ਇੱਥੇ ਆ ਜੇ। ਇਹ ਨਹੀਂ, ਇੱਥੇ ਨਹੀਂ, ਐਸ ਸੜਕ ਦੇ ਦੂਜੇ ਪਾਸੇ ਕੋਠੀ ਆ ਉੱਥੇ। ਸੰਤਾਂ ਕਿਹਾ ਕਿ ਐ ਪਾਸੇ ਆਉਂਦਿਆਂ ਕੋਈ ਦਰਿਆ ਨਹੀਂ ਵਹਿੰਦਾ, ਜੇ ਉਹਨੇ ਆਉਣਾ ਤੇ ਦੋ ਹੀ ਟਿਕਾਣੇ ਨੇ, ਜਾਂ ਜਿੱਥੇ ਮੇਰਾ ਹੁਣ ਆਸਣ ਆ ਤੇ ਜਾਂ ਫਿਰ ਜਿੱਥੇ ਮੇਰਾ ਦੀਵਾਨ ਹੋਏਗਾ ਉੱਥੇ ਆ ਜੇ, ਤੇ ਜਾਂ ਮੇਰੇ ਵਾਸਤੇ ਕੋਈ ਥਾਂ ਨਹੀਂ। ਤੇ ਜਿਹੜੇ ਇਹ ਕਹਿੰਦੇ ਨੇ ਕਿ ਸੰਤ ਜਰਨੈਲ ਸਿੰਘ ਕਾਂਗਰਸ ਦੀ ਪੈਦਾਇਸ਼ ਸੀ, ਸਰਕਾਰ ਨੇ ਉਹਨੂੰ ਪਹਿਲਾਂ ਮੌਕੇ ਸਿਰ ਹੱਥ।